ਇਹ CCTV footage ਹੈ ਯੂਨਾਈਟਿਡ ਕਿੰਗਡਮ ਦੇ ਇੱਕ ਸਕੂਲ ਦੀ, ਜਿੱਥੇ ਬੱਚੇ ਇਕੱਠੇ ਬੈਠ ਕੇ ਖਾਣਾ ਖਾ ਰਹੇ ਸਨ। ਮੇਬੀ ਲੰਚ ਟਾਈਮ ਹੋਇਆ ਹੋਣਾ ਤੇ ਉੱਥੇ ਚਾਰਲੀ ਨਾਮ ਦਾ 12 ਸਾਲ ਦਾ ਇਹ ਮੁੰਡਾ ਆਪਣੇ ਦੋਸਤਾਂ ਦੇ ਨਾਲ ਟੇਬਲ ਤੇ ਬੈਠਾ ਸੀ ਤੇ ਉਹ ਵੀ ਕੁਝ ਖਾ ਰਿਹਾ ਸੀ। ਖਾਂਦੇ ਖਾਂਦੇ ਉਸਦੇ ਗਲ ਦੇ ਵਿੱਚ ਇੱਕ ਪਨੀਰ ਦਾ ਟੁਕੜਾ ਫਸ ਜਾਂਦਾ ਹੈ, ਜਿਸ ਦੇ ਕਾਰਨ ਉਸਨੂੰ ਸਾਹ ਲੈਣ ਦੇ ਵਿੱਚ, ਬੋਲਣ ਦੇ ਵਿੱਚ ਤੇ ਖੰਘਣ ਦੇ ਵਿੱਚ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਉਹਨੂੰ ਇਹ ਪ੍ਰੋਬਲਮ ਆਈ, ਉਹ ਚੋਕ ਹੋ ਰਿਹਾ ਸੀ, ਉਸਦਾ ਦਮ ਘੁੱਟ ਰਿਹਾ ਸੀਗਾ, ਤਾਂ ਉਸਦੇ ਸਾਥੀ, ਉਸਦੇ ਬੈਸਟ ਫਰੈਂਡ ਉਹ ਪਰਾਂ ਉੱਠ ਕੇ ਚਲੇ ਗਏ। ਉਹਨਾਂ ਨੂੰ ਲੱਗਿਆ ਕਿਤੇ ਇਹਨੂੰ ਕੋਈ ਬਿਮਾਰੀ ਲੱਗ ਗਈ ਹੈ ਤੇ ਇਹ ਬਿਮਾਰੀ ਸਾਨੂੰ ਨਾ ਲਾ ਦੇਵੇ। ਉਹਨਾਂ ਨੇ ਉਸ ਤੋਂ ਦੂਰੀ ਬਣਾ ਲਈ। ਬਟ ਕੁਦਰਤੀ ਕਹਿ ਲਓ ਕਿ ਉਸਦੀ ਬਹੁਤ ਕਿਸਮਤ ਚੰਗੀ ਸੀ, ਕਹਿੰਦੇ ਆ ਖੂਨ ਦਾ ਰਿਸ਼ਤਾ। ਉਸ ਚਾਰਲੀ ਨਾਮ ਦੇ ਮੁੰਡੇ ਦੇ ਕੋਲ ਹੀ ਉਸਦੀ ਟਵਿਨ ਸਿਸਟਰ ਐਮੀਲੀਆ ਬੈਠੀ ਸੀ ਤੇ ਉਹਨੇ ਜਦੋਂ ਦੇਖਿਆ ਕਿ ਉਸਦਾ ਭਾਈ ਚੋਕ ਹੋ ਰਿਹਾ ਵਾ, ਉਸਦਾ ਦਮ ਘੁੱਟ ਰਿਹਾ ਵਾ, ਉਸਨੂੰ ਸਾਹ ਨਹੀਂ ਆ ਰਿਹਾ, ਤਾਂ ਉਸਨੇ ਟੈਕਨੀਕ ਅਪਣਾਈ ਹੈਮਲਿਚ ਮੈਨੂਵਰ ਦੀ, ਜਿਸ ਦੇ ਨਾਲ ਕਿ ਪਨੀਰ ਦਾ ਟੁਕੜਾ ਬਾਹਰ ਆ ਗਿਆ ਅਤੇ ਚਾਰਲੀ ਦੀ ਜਾਨ ਬਚ ਗਈ। ਚਾਰਲੀ ਨੇ ਬਾਅਦ ਵਿੱਚ ਦੱਸਿਆ ਕਿ ਮੇਰੀ ਅੱਖਾਂ ਮੂਹਰੇ ਹਨੇਰਾ ਆਉਣ ਲੱਗ ਗਿਆ ਸੀ, ਫਲੈਸ਼ਿਸ ਜਿਵੇਂ ਕਹਿ ਦਈਏ ਜਗਮਗ ਜਗਮਗ ਹੋਣ ਲੱਗ ਗਈ, ਮੈਨੂੰ ਲੱਗਿਆ ਕਿ ਮੇਰਾ ਟਾਈਮ ਨੇੜੇ ਆ ਗਿਆ। ਉਦੋਂ ਮੈਨੂੰ ਸਭ ਤੋਂ ਬੁਰੀ ਫੀਲਿੰਗ ਇਹ ਆਈ ਕਿ ਜਿਨ੍ਹਾਂ ਨੂੰ ਮੈਂ ਆਪਣਾ ਦੋਸਤ ਮੰਨਦਾ ਸੀ, ਜਿਹੜੇ ਮੇਰੇ ਸਭ ਤੋਂ ਕਰੀਬੀ ਸਨ, ਉਹ ਮੇਰੇ ਤੋਂ ਦੂਰੀ ਬਣਾਉਣ ਲੱਗ ਗਏ। ਤੇ ਰੱਬ ਬਣ ਕੇ ਮੇਰੀ ਭੈਣ ਨੇ ਉਦੋਂ ਮੇਰੀ ਮਦਦ ਕੀਤੀ, ਜਿਸ ਤੋਂ ਬਾਅਦ ਕਿ ਇਹਨਾਂ ਦੋਨਾਂ ਦੇ ਵਿੱਚ ਪਿਆਰ ਹੋਰ ਵੀ ਗੂੜ੍ਹਾ ਹੋ ਗਿਆ। ਐਮੀਲੀਆ ਚਾਰਲੀ ਤੋਂ ਸਿਰਫ 1 ਘੰਟਾ ਵੱਡੀ ਹੈ। ਤੁਹਾਨੂੰ ਦੱਸਦਾ ਕਿ ਹਰ 5 ਦਿਨਾਂ ਦੇ ਵਿੱਚ ਇੱਕ ਬੱਚਾ ਇਸ ਪ੍ਰੋਬਲਮ ਦੇ ਕਾਰਨ ਆਪਣੀ ਜਾਨ ਗਵਾ ਦਿੰਦਾ ਹੈ। ਤੇ ਇਸ ਦੇ ਹੱਲ ਵੈਸੇ ਤਾਂ ਬਹੁਤ ਸਾਰੇ ਨੇ, ਪਰ ਮੇਨਲੀ ਇਹਦੇ ਹੱਲ ਦੋ ਤਿੰਨ ਨੇ, ਜਿਵੇਂ ਕਿ ਚਾਰ ਪੰਜ ਬੈਕ ਬਲੋਜ਼ ਦੇਣੇ, ਤੇ ਜਿਹੜੀ ਤਕਨੀਕ ਇਸ ਕੁੜੀ ਨੇ ਅਪਣਾਈ ਉਹਨੂੰ ਹੈਮਲਿਚ ਮੈਨੂਵਰ ਕਹਿੰਦੇ ਆ। ਜਦੋਂ ਆਪਾਂ ਐਬਡੋਮੀਨਲ ਨੂੰ ਆਪਣੀ ਬਾਹਾਂ ਦੇ ਨਾਲ ਜਾਂ ਆਪਣੇ ਹੱਥਾਂ ਦੇ ਨਾਲ ਫੜ ਕੇ ਉੱਪਰ ਨੂੰ ਧਕੇਲੀਏ ਤਾਂ ਉਹ ਚੀਜ਼ ਬਾਹਰ ਆ ਜਾਂਦੀ ਹੈ। ਤੇ ਜੇਕਰ ਗੱਲ ਕਰ ਲਈਏ ਯੂਨੀਵਰਸਲ ਸਾਈਨ ਦੀ ਕਿ ਜੇਕਰ ਤੁਹਾਨੂੰ ਇਹ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਿੱਦਾਂ ਲੋਕਾਂ ਨੂੰ ਦੱਸਣਾ ਵਾ, ਕਿਉਂਕਿ ਨਾ ਤਾਂ ਤੁਸੀਂ ਬੋਲ ਸਕਦੇ ਹੋ, ਨਾ ਖੰਘ ਸਕਦੇ ਹੋ ਤੇ ਨਾ ਹੀ ਤੁਹਾਨੂੰ ਸਾਹ ਆਉਂਦਾ ਹੁੰਦਾ। ਤੁਸੀਂ ਮੇਨ ਇਹਦਾ ਸਿਗਨੇਚਰ ਹੁੰਦਾ ਵਾ ਆਪਣੇ ਗਲ ਨੂੰ ਇੱਦਾਂ ਫੜ ਕੇ ਸਾਹਮਣੇ ਵਾਲੇ ਬੰਦੇ ਨੂੰ ਦਿਖਾਉਣਾ ਕਿ ਹਾਂ, ਮੈਨੂੰ ਇਹ ਪ੍ਰੋਬਲਮ ਆਈ ਹੈ। ਕੋਈ ਨਾ ਕੋਈ ਤੁਹਾਡੀ ਮਦਦ ਜ਼ਰੂਰ ਕਰੂਗਾ ਤੇ ਜੇਕਰ ਤੁਹਾਡੀ ਮਦਦ ਕਿਸੇ ਹੋਰ ਨੂੰ ਚਾਹੀਦੀ ਹੋਈ ਤਾਂ ਤੁਸੀਂ ਉਸ ਦੀ ਮਦਦ ਜ਼ਰੂਰ ਕਰਿਓ। ਬਾਕੀ ਇਹਨਾਂ ਦੋਨਾਂ ਭੈਣ ਭਾਈ ਦੇ ਘਰਦਿਆਂ ਨੂੰ ਇਹਨਾਂ ਤੇ ਬਹੁਤ ਪ੍ਰਾਊਡ ਆ ਵੀ ਇਹਨਾਂ ਦਾ ਪਿਆਰ ਦੇਖ ਕੇ, ਆਪਸ ਵਿੱਚ ਇੱਕ ਦੂਜੇ ਦੀ ਕੇਅਰ ਦੇਖ ਕੇ। ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।